ਸੁਬਾਹ ਸੁਬਾਹ ਦਾ ਬਾਈ 5 ਵਜੇ ਤੋਂ ਲੈ ਕੇ ਆਪਾਂ ਉੱਠਦੇ ਹਾਂ 4 ਵਜੇ, 5 ਵਜੇ ਤੋਂ ਲੈ ਕੇ ਫਾਰਮ ਵਿੱਚ ਬਹੁਤ ਜ਼ਿਆਦਾ ਚੱਕਰ ਲੱਗਦੇ ਆ ਪੂਰੇ, ਕਿਉਂਕਿ ਸੁਬਾਹ ਦਾ ਟਾਈਮ ਹੁੰਦਾ। ਆਪਾਂ ਪਹਿਲਾਂ ਸੁਬਾਹ ਵਾਲੀ ਸਾਫ਼ ਸਫਾਈ ਹੋ ਜਾਂਦੀ ਹੈ, ਕਿਉਂ ਰਾਤ ਵਾਲਾ ਗੋਹਾ ਹੁੰਦਾ ਜਿਹੜਾ ਉਹ ਸਾਰਾ ਆਪਾਂ ਖਿੱਚਣਾ ਹੁੰਦਾ। ਉਹ ਤੋਂ ਬਾਅਦ ਆਪਾਂ ਜਿਹਨਾਂ ਡਿਊਟੀ ਹੈਗੀ ਪੱਠੇ ਵਗੈਰਾ ਪਾਉਣੇ, ਉਹਨੇ ਪੱਠੇ ਵਗੈਰਾ ਲਾਉਣੇ। ਮੇਰੀ ਡਿਊਟੀ ਧਾਰਾਂ ਕੱਢਣ ਵਾਲੀ ਹੈ, ਧਾਰਾਂ ਕੱਢਦੇ ਹਾਂ ਆਪਾਂ, ਸਾਫ਼ ਸਫਾਈ ਕਰਕੇ ਧਾਰਾਂ ਕੱਢਣੀਆਂ। ਹੁਣ ਆਪਾਂ ਦੁਬਾਰਾ ਫੇਰ ਇਹਨਾਂ ਹਾਲੇ ਪਾਣੀ ਭਰ ਕੇ ਜਮਾਂ ਪਾਣੀ ਭਰਨਾ ਹੁੰਦਾ, ਕਿਉਂਕਿ ਸੁਬਾਹ ਸੁਬਾਹ ਜਦੋਂ ਪਸ਼ੂ ਚਵਾਈ ਹੋ ਜਾਂਦੀ ਪਸ਼ੂ ਦੀ, ਉਦੋਂ ਪਸ਼ੂ ਨਾਲ ਦੀ ਨਾਲ ਪਾਣੀ ਇਹਨਾਂ ਨੂੰ ਦੇਣਾ ਜ਼ਰੂਰੀ ਹੁੰਦਾ। ਆਪਾਂ ਫਿਰ ਨਾਲ ਦੀ ਨਾਲ ਆਪਾਂ ਇਹਨਾਂ ਨੂੰ ਪਾਣੀ ਪਿਆ ਪਿਆ ਦਿੰਦੇ ਹਾਂ, ਕਿਉਂਕਿ ਆਪਾਂ ਠੰਡਾ ਪਾਣੀ ਉਸ ਆਪਾਂ ਥੋੜ੍ਹਾ ਭਰਦੇ, ਠੰਡਾ ਪਾਣੀ ਨਹੀਂ ਆਪਾਂ ਇਹਨਾਂ ਮੂਹਰੇ ਰਹਿਣ ਦਿੰਦੇ। ਆਪਾਂ ਸ਼ਾਮ ਨੂੰ ਪਾਣੀ ਆਪਾਂ ਮੋਟਰ ਛੱਡ ਕੇ ਫਿਰ ਆਪਾਂ ਭਰਨਾ ਅਤੇ ਸੁਬਾਹ ਵੀ ਆਪਾਂ ਪਾਣੀ ਮੋਟਰ ਛੱਡ ਕੇ ਫਿਰ ਭਰਨਾ। ਭਾਵੇਂ ਆਪਾਂ ਲਾਈਟ ਹੋਵੇ ਨਾ ਹੋਵੇ, ਆਪਾਂ ਨੂੰ ਜਨਰੇਟਰ ਨਾ ਛੱਡਣਾ ਪਵੇ, ਕਿਉਂਕਿ ਆਪਾਂ ਫਿਰ ਠੰਡਾ ਪਾਣੀ ਨਾ ਇਹਨਾਂ ਨੂੰ ਦੇ ਨਹੀਂ ਸਕਦੇ, ਕਿਉਂਕਿ ਇਹਨਾਂ ਦੀ ਚਵਾਈ ਹੋਈ ਹੁੰਦੀ ਹੈ। ਚਵਾਈ ਹੋ ਕੇ ਉਹਨਾਂ ਫਿਰ ਨਾੜਾਂ ਜਿਹੜਾ ਠੰਡਾ ਪਾਣੀ ਪੀਂਦੇ ਆ, ਇਹਨਾਂ ਨਾੜਾਂ ਨਾੜਾਂ 'ਚ ਇਹਨਾਂ ਦਾ ਠੰਡਾ ਪਾਣੀ ਜਾ ਵੜਦਾ, ਫਿਰ ਇਹਨਾਂ ਨੂੰ ਸ਼ਿਕਾਇਤ ਹੁੰਦੀ ਹੈ ਨਮੂਨੀਆ ਹੋਣ ਦੀ ਵੱਧ। ਇਸ ਕਰਕੇ ਆਪਾਂ ਕਹਿੰਦੇ ਹਾਂ ਵੀ ਪਤਾ ਲੱਗ ਗਿਆ ਹੁਣ ਸੱਜਰਾ ਪਾਣੀ ਹੈਗਾ, ਸੁਬਾਹ ਉਹ ਪਾਣੀ ਸਾਰਾ ਡੋਲ੍ਹ ਦਿਓ, ਚਵਾਈ ਕਰਦੇ ਇਹਨਾਂ ਬਾਅਦ ਇਹਨਾਂ ਨੇ ਪਾਣੀ ਪੀਣਾ ਹੀ ਹੁੰਦਾ। ਠੀਕ ਹੈ ਜੀ, ਹੁਣ ਆਪਾਂ ਸਾਰੇ ਸਾਫ਼ ਸਫਾਈ ਕਰਤੀ ਇਹਨਾਂ ਹਾਲੇ, ਸੁੱਕ ਵਗੈਰਾ ਆਪਾਂ ਸੁਬਾਹ ਵਾਲੇ ਟਾਈਮ ਦੀ ਪਾਤੀ ਹੈ ਦੁਬਾਰਾ ਫਿਰ ਇਹਨਾਂ ਹਾਲੇ। ਅਤੇ ਹੁਣ ਆਪਾਂ ਫਾਰਮ 'ਚ ਹੁਣ ਸ਼ਾਮ 4 ਵਜੇ ਤੱਕ ਆਪਾਂ ਹੁਣ ਵਿਹਲੇ ਹੈਗੇ ਆ, ਕਿਉਂਕਿ ਆਪਾਂ ਵਿੱਚ ਹੁਣ ਗੇੜਾ ਦਾ ਐਂ ਤਾਂ ਆਪਾਂ ਵਿੱਚ ਗੇੜਾ ਹੀ ਰਹਿੰਦਾ, ਕਿਉਂਕਿ ਆਪਾਂ ਸਾਫ਼ ਸਫਾਈ ਜਿਹੜੀ ਹੈਗੀ ਹੈ ਉਹ ਆਪਾਂ ਸ਼ਾਮ ਦੇ ਟਾਈਮ 3 ਵਜੇ ਤੀਕਰ ਉਹ ਉਦੋਂ ਕਰਾਂਗੇ, ਕਿਉਂਕਿ 4 ਵਜੇ ਆਪਾਂ ਜਿਹੜਾ ਹੈਗਾ 3 ਵਜੇ ਤੋਂ ਲੱਗ ਕੇ ਆਪਾਂ ਫਿਰ ਸ਼ਾਮ ਤੀਕਰ ਮੰਨ ਕੇ ਚੱਲੋ 9 ਵਜੇ ਤੀਕਰ ਆਪਾਂ ਸਾਰਾ ਕੁਛ ਫਾਰਮ ਦੇ ਵਿੱਚ ਹੀ ਹੁੰਦਾ। ਇਹਨਾਂ ਦੀ ਸਾਂਭ ਸੰਭਾਲ, ਕਿਉਂਕਿ ਹੁਣ ਠੰਡ ਦਾ ਸਮਾਂ ਚੱਲਦਾ, ਸਾਂਭ ਸੰਭਾਲ ਥੋੜ੍ਹੀ ਜਿਹੀ ਇਹਨਾਂ ਦੀ ਵੱਧ ਕਰਨੀ ਪੈਂਦੀ ਹੈ। ਠੀਕ ਹੈ ਜੀ, ਧੰਨਵਾਦ ਜੀ ਆਪਣਾ।